ਬੰਦਿਆਂ ਦੀ ਕੋਈ ਪਛਾਣ ਨਹੀਂ ਹੋ ਰਹੀ। ਬੰਦਿਆਂ ਦੀ ਦੂਰ ਦੀ ਜਿਹੜੀ ਵਿਜ਼ੀਬਿਲਟੀ ਪਤਾ ਲੱਗ ਰਿਹਾ ਵੀ ਉਹ ਬੰਦੇ, ਇੱਕ ਨੇ ਕਾਲੀ ਪੈਂਟ ਪਾਈ ਹੋਈ ਹੈ, ਦੂਜੇ ਨੇ, ਇੱਕ ਨੇ ਬੰਦੇ ਨੇ ਕਾਲਾ ਪਰਨਾ ਬੰਨ੍ਹਿਆ ਹੋਇਆ। ਤੇ ਇਹ ਛੋਟੀ ਜਿਹੀ ਜਿਹੜੀ ਵੀਡੀਓ 1-2 ਮਿੰਟ ਦੀ ਅਸੀਂ ਦੇ ਸਕਦੇ ਹਾਂ ਤੁਹਾਨੂੰ।
ਤੇ ਤੁਸੀਂ ਕੋਈ ਪੁਲਿਸ ਰਿਪੋਰਟ ਵਗੈਰਾ ਕੀਤੀ ਕਿ ਭਾਈ ਸਾਹਿਬ ਨਹੀਂ ਕੀਤੀ?
ਨਹੀਂ ਜੀ, ਪੁਲਿਸ ਰਿਪੋਰਟ ਅਸੀਂ ਕੋਈ ਨਹੀਂ ਕੀਤੀ।
ਤੇ ਤੁਸੀਂ ਫਿਰ ਕੀ ਸੇਫਟੀ ਵਜੋਂ ਕੀ ਚਾਹੁੰਦੇ ਹੋ ਕਿ ਤੁਹਾਨੂੰ ਕੀ ਮੁਹੱਈਆ ਕਰਾਇਆ ਜਾਵੇ ਜਾਂ ਸਰਕਾਰ ਵੱਲੋਂ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਕਲੋਨੀ ਦੀ ਸੇਫਟੀ ਵਾਸਤੇ ਕੋਈ ਕੰਮ ਕੀਤਾ ਜਾਵੇ ਜਾਂ ਪੁਲਿਸ ਦੇ ਪ੍ਰਸ਼ਾਸਨ ਵੱਲੋਂ ਕੋਈ ਇੱਥੇ ਗੇੜੀ ਲਾਈ ਜਾਵੇ ਕਿ ਜਿਹੜੇ ਬੰਦੇ, ਜਿਹੜੇ ਅਣਪਛਾਤੇ ਬੰਦੇ ਕਲੋਨੀ 'ਚ ਆਉਂਦੇ ਨੇ, ਉਹ ਸਾਨੂੰ ਪੁਲਿਸ ਉਹਨਾਂ ਤੇ ਕੋਈ ਡਰ ਪਾਵੇ, ਕਿਉਂਕਿ ਇੱਥੇ ਹੋਰ ਵੀ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ। ਪਿੱਛੇ ਵੀ ਕਈ ਥੋੜ੍ਹੇ ਦਿਨ ਪਹਿਲੇ ਪਤਾ ਲੱਗਿਆ ਕਿ ਕੈਮਰੇ, ਸਾਡੇ ਗੁਆਂਢੀਆਂ ਦੇ ਕੈਮਰੇ ਭੰਨ ਗਏ ਆ। ਫਿਰ ਕਿਸੇ ਗੁਆਂਢੀਆਂ ਦੇ ਨਾਲ ਰਾਤ ਨੂੰ 3 ਵਜੇ ਉੱਥੇ ਉਹਨਾਂ ਨੇ ਕਿ ਦਰਵਾਜ਼ਾ ਜਿਹੜਾ ਵਾ ਰਾਤ ਨੂੰ ਖੜਕਾਇਆ ਬੜੀ ਜ਼ੋਰ-ਜ਼ੋਰ ਨਾਲ, ਤੇ ਉਹ ਡਰ ਦੇ ਨਾਲ ਘਰੋਂ ਬਾਹਰ ਨਹੀਂ ਨਿਕਲੇ।
ਤੇ ਤੁਹਾਡੇ ਇੱਥੇ ਕੋਈ ਸਿਕਿਉਰਿਟੀ ਗਾਰਡ ਵਗੈਰਾ ਜਾਂ ਕੋਈ ਇਹੋ ਜਿਹੀ
ਸਰ, ਜੇ ਇੱਦਾਂ ਦੀ ਵਾਰਦਾਤਾਂ ਹੁੰਦੀਆਂ।
ਨਹੀਂ ਜੀ, ਸਾਡੀ ਕਲੋਨੀ 'ਚ ਕੋਈ ਸਿਕਿਉਰਿਟੀ ਗਾਰਡ ਨਹੀਂ ਹੈਗਾ।
ਕੋਈ? ਠੀਕ।
ਇਹ ਸਾਹਮਣੇ ਗੁਆਂਢੀ ਹੈਗੇ, ਉਹ ਆ ਗਏ ਨੇ ਉੱਪਰ ਉਹਨਾਂ।
ਸਰ, ਜੇ ਇੱਦਾਂ ਦੀ ਵਾਰਦਾਤਾਂ ਹੁੰਦੀਆਂ, ਅੱਗੇ ਕਦੇ ਕੰਪਲੇਂਟ ਨਹੀਂ ਕੀਤੀ ਤੁਸੀਂ?
ਨਹੀਂ, ਕੰਪਲੇਂਟ ਕਰਦੇ ਆ ਕਲੋਨੀ 'ਚ ਜੇ ਅੱਗੇ ਕੋਈ ਵਾਰਦਾਤ ਹੁੰਦੀ ਹੈ, ਕੰਪਲੇਂਟ ਕਰਦੇ ਆ।
ਜੀ।
ਕੰਪਲੇਂਟ ਕਰੀ ਵੀ ਹੈ ਇੱਕ ਦੋ ਵਾਰੀ, ਆਪਾਂ ਇੱਥੇ ਫੜ ਕੇ ਬਰਾਮਦ ਵੀ ਕੀਤੇ ਨੇ ਉੱਥੇ।
ਹਾਂ, ਹਾਂਜੀ।
ਦੋ ਕੁ ਵਾਰੀ ਇੱਦਾਂ ਦਾ ਕੇਸ ਵੀ ਹੋਇਆ ਵਾ ਕਿ ਸਾਨੂੰ ਇੱਥੇ ਮਿਲੇ ਨੇ, ਅਸੀਂ ਆਪਣੇ ਲੈਵਲ ਦੇ ਉੱਤੇ ਫੜੇ ਨੇ, ਫੜ ਕੇ ਆਪਾਂ ਚੌਂਕੀ 'ਚ ਦਿੱਤੇ ਨੇ। ਬਟ ਇਹ ਹੁਣ ਥੋੜਾ ਜਿਹਾ ਵੱਧਦਾ ਜਾ ਰਿਹਾ ਵਾ ਨਾ, ਤੇ that's why ਆਪਾਂ ਕਹਿੰਦੇ ਆ ਕਿ ਵੀ ਕੁਛ ਨਾ ਕੁਛ ਹੋਵੇ, ਕਿ ਵੀ ਮੰਨ ਲਓ ਇੱਕ ਜਿਵੇਂ ਫਾਲੋ ਅਪ ਰਾਉਂਡ ਅਪ ਹੁੰਦਾ ਵਾ ਪੀਸੀਆਰ ਦਾ, ਐਟਲੀਸਟ ਉਹ ਤਾਂ ਹੋਵੇ, ਇੱਕ ਅੱਧਾ ਤਾਂ ਹੋਵੇ, ਕਿਉਂਕਿ ਇਹ ਹੁਣ ਬਹੁਤ ਹੀ ਜ਼ਿਆਦਾ ਆਪਣਾ ਪਿਛਲੇ ਕਹਿ ਲਓ 5-6 ਮਹੀਨਿਆਂ ਤੋਂ ਜ਼ਿਆਦਾ ਹੋ ਰਿਹਾ ਵਾ।
ਜ਼ਿਆਦਾ ਹੋ ਗਿਆ।
ਸਰ, ਇੰਨੀ ਵਧੀਆ ਕਲੋਨੀ ਹੈ ਪਰ ਬੰਦਾ ਸੇਫ ਨਹੀਂ ਹੈਗਾ ਇੱਥੇ।
ਹਾਂਜੀ।
ਬਿਲਕੁਲ ਬਿਲਕੁਲ।
ਜੀ, ਕੀ ਮੰਗ ਕਰ ਰਹੇ ਹੋ?
ਬਸ ਸਾਡੀ ਮੰਗ ਇਹੀ ਹੈ ਕਿ ਵੀ ਪੀਸੀਆਰ ਵੱਲੋਂ ਵੀ ਕਿ ਵੀ ਹਾਂਜੀ ਈਵਨਿੰਗ ਦੇ ਵਿੱਚ ਇੱਕ ਰਾਉਂਡ ਮਾਰਨ। ਐਕਚੁਅਲ ਦੇ ਵਿੱਚ ਜਿੱਥੇ ਆਪਾਂ ਖੜੇ ਆ, ਇਹ ਤੋਂ ਥੋੜਾ ਜਿਹਾ ਆਪਾਂ ਅਗਰ ਜਿੱਥੇ ਮੇਰੇ ਘਰ ਦੀ ਆਪਾਂ ਗੱਲ ਕਰੀਏ, ਮੇਰਾ ਸਾਹਮਣੇ ਘਰ ਹੈ, ਵੀਡੀਓ ਮੈਂ ਆਪਣੇ ਕੈਮਰੇ ਦੇ ਵਿੱਚੋਂ ਹੀ ਕੱਢੀ ਹੈ। ਤੇ ਈਵਨ ਕਿ ਕਹਿ ਲਓ ਸਾਡੇ ਘਰ ਦੇ ਉੱਥੇ ਤਾਂ ਕਹਿ ਲਓ ਇੱਕ ਇਹਨਾਂ ਦਾ ਆਪਣਾ ਮੇਨ ਹੱਬ ਬਣਿਆ ਹੋਇਆ ਵਾ, ਜਿੱਥੇ ਇਹ ਲੋਕ ਨਸ਼ੇ ਕਰਦੇ ਨੇ, ਜਾਂ ਕਹਿ ਲਓ ਕਿ ਵੀ ਇੱਕ ਬਲੈਕ ਸਪੌਟ ਹੈ, ਉੱਥੇ ਕੋਈ ਧਿਆਨ ਨਹੀਂ ਕਿਸੇ ਦਾ, ਨਾ ਕੋਈ ਲਾਈਟ ਹੈ ਨਾ ਵਾਸਤਾ, ਤੇ ਉੱਥੇ ਬਸ ਕਹਿ ਲਓ ਕਿ ਵੀ ਉਹ ਗੜ੍ਹ ਆ ਉਹਨਾਂ ਦਾ। ਉੱਥੇ ਉਹਨਾਂ ਨੇ ਕਹਿ ਲਓ ਨਸ਼ੇ ਕਰਨੇ ਨੇ, ਭਰੀਆਂ ਸਿਗਰਟਾਂ ਪੀਣੀਆਂ ਨੇ। ਈਵਨ ਕਿ ਮੈਂ ਇੱਕ ਵਾਰੀ ਦੋ ਵਾਰੀ ਮੈਂ ਰੋਕਿਆ, ਜਦੋਂ ਦੇਖਿਆ ਪਿੱਛੇ ਤਾਂ ਸਿਰਿੰਜਾਂ ਪਈਆਂ ਹੋਈਆਂ ਨੇ, ਕਿ ਵੀ ਹੁਣ ਐਦਾਂ ਦੇ ਬੰਦੇ, ਹੁਣ ਮੈਂ ਸਪੈਸ਼ਲੀ ਇਸ ਕਰਕੇ ਕਿ ਵੀ ਨਹੀਂ ਆਪਾਂ ਨੂੰ ਕਿਤੇ ਕੋਈ ਰਿਸਕ ਨਾ ਹੋਵੇ, ਮੈਂ ਕੈਮਰੇ ਇੰਪਲਾਂਟਸ ਕੀਤੇ ਨੇ ਕਿ ਕੁਝ ਨਾ ਕੁਝ ਆਪਾਂ ਇਹਦੀ ਸੇਫਟੀ ਕਰੀਏ। ਕਈ ਵਾਰੀ ਹੁੰਦਾ ਦੇਖ ਕੇ ਬੰਦਾ ਕਹਿੰਦਾ ਨਹੀਂ ਜੇ ਤੇ ਕੈਮਰਾ ਵਾ, ਮੈਂ ਇੱਥੇ ਕੁਝ ਨਹੀਂ ਹਰਕਤ ਕਰਨੀ, that's why ਬਸ ਆਪਾਂ ਆਪਣੇ ਵੱਲੋਂ ਕਰਦੇ ਪਏ ਹਾਂ। ਸਾਨੂੰ ਇਹ ਹੈ ਕਿ ਵੀ ਹਾਂਜੀ ਜੀ ਥੋੜੀ ਬਹੁਤ ਜਿਵੇਂ ਪੀਸੀਆਰ ਵੀ ਰਾਉਂਡ ਕਰੇ ਤੇ ਥੋੜਾ ਜਿਹਾ ਆਪਣਾ ਸੇਫ ਹੋਵੇ ਏਰੀਆ ਇਹ।
ਠੀਕ।
ਰਾਤੀ ਤੁਹਾਨੂੰ ਥੋੜਾ ਧਿਆਨ ਰੱਖਣਾ ਪੈਣਾ।
ਹਾਂਜੀ, ਕੀ ਨਾਮ ਹੈਗਾ ਜੀ ਤੁਹਾਡਾ?
ਮੇਰਾ ਨਾਮ ਪਵਨ ਕੁਮਾਰ ਹੈ।
ਜੀ, ਕਿਹੜੀ ਜਗ੍ਹਾ ਰਹਿਣ ਵਾਲੇ ਹੋ?
ਇਸੇ ਆਪਣਾ ਜੈਨ ਕਲੋਨੀ ਦੇ ਵਿੱਚ।
ਹਾਂਜੀ, ਕੀ ਵਾਰਦਾਤ ਕੀ ਹੋਈ ਹੈ ਤੁਹਾਡੇ ਮੁਹੱਲੇ ਦੇ ਵਿੱਚ?
ਵਾਰਦਾਤ ਤਾਂ ਅਸੀਂ ਤਾਂ ਕੋਈ ਘਰ ਨਹੀਂ ਹੈ।
ਜੀ।
ਤੇ ਇਹ ਪਤਾ ਲੱਗਾ ਵੀ ਆਉਂਦਿਆਂ ਨੂੰ ਆਹ ਕੱਚ ਦੇ ਉਹ ਸਾਡੀ ਦੀਵਾਰ ਇੰਨੀ ਉੱਚੀ ਆ, ਇੱਥੋਂ ਕੱਚ ਨੂੰ ਭੰਨ ਕੇ ਤੇ ਉਹ ਇੱਧਰਲੇ ਪਾਸੇ ਨੂੰ ਉਤਰੇ ਆ, ਉੱਤਰ ਕੇ ਤੇ ਫਿਰ ਇਹਨਾਂ ਵੱਲ ਗਏ ਆ।
ਹਾਂਜੀ।
ਇੱਧਰ ਇਹ ਸਾਡੇ ਗੁਆਂਢੀਆਂ ਦੇ ਪਿਛਲੇ ਪਾਸੇ ਗਲੀ ਦੇ ਗੁਆਂਢੀ ਆ, ਉਹ ਸਾਂਝੀ ਕੰਧ ਆ, ਉਹ ਫਿਰ ਟੱਪ ਕੇ ਉਹਨਾਂ ਨੇ ਕੋਈ ਪੌੜੀ ਪੂੜੀ ਅੱਗੇ ਪਿੱਛੇ ਕੀਤੀ ਆ, ਜਿਸ ਵਿੱਚ ਕਿਸੇ ਬੱਚੇ ਨੇ ਦੇਖਿਆ ਕਿ ਕੋਈ ਬੰਦਾ ਕੰਧ ਨਾਲ ਲਟਕਿਆ ਹੋਇਆ ਸੀ ਆ।
ਜੀ। ਅੱਛਾ ਜੀ।
ਤੇ ਹੁਣ ਉਹਨੂੰ ਇਹ ਤਾਂ ਪਤਾ ਨਹੀਂ ਵੀ ਚੋਰ ਆ ਉਹ।
ਜੀ, ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਤੇ ਜਾਨੀ ਨੁਕਸਾਨ ਕੋਈ ਨਹੀਂ, ਨੁਕਸਾਨ ਕਿਸੇ ਵੀ ਕਿਸਮ ਦਾ ਨਹੀਂ ਹੋਇਆ, ਪਰ ਹੋ ਸਕਦਾ ਸੀਗਾ।
ਜੀ। ਤੇ ਪ੍ਰਸ਼ਾਸਨ ਵੱਲੋਂ ਤੁਸੀਂ ਕੰਪਲੇਂਟ ਕੀਤੀ ਹੈ ਕੋਈ?
ਹਜੇ ਤੱਕ ਤਾਂ ਅਸੀਂ ਹੁਣ ਤਾਂ ਆਏ ਹਾਂ ਅਸੀਂ ਹਲੇ ਕੰਮਾਂ ਕਾਰਾਂ ਤੋਂ, ਤੇ ਹੁਣ ਅਸੀਂ ਆਉਂਦਿਆਂ ਕੰਪਲੇਂਟ ਕੀ ਕਰੀਏ, ਆਪਸ ਵਿੱਚ ਗੱਲਾਂ ਬਾਤਾਂ ਹੋਈਆਂ ਹਾਲੇ ਤਾਂ।
ਜੀ। ਅੱਛਾ ਜੀ।
ਜੋ ਹੋਊਗੀ ਅੱਗੇ ਮੁਹੱਲੇ ਵਾਲੇ ਜਾਂ ਆਪਸ ਵਿੱਚ ਜੋ ਵੀ ਗੱਲਬਾਤ ਹੋਊਗੀ ਉਹਨੂੰ ਸਿਰੇ ਚਾੜਾਂਗੇ।
ਠੀਕ ਹੈ ਜੀ।
ਹਾਂਜੀ ਜੈਨ ਸਾਹਿਬ, ਅੱਜ ਤੁਹਾਡੇ ਜੈਨ ਕਲੋਨੀ ਦੇ ਵਿੱਚ ਇੱਕ ਕੰਧ ਟੱਪ ਕੇ ਕੋਈ ਚੋਰ ਉਹਨਾਂ ਨੇ ਆਉਣ ਦੀ ਕੋਸ਼ਿਸ਼ ਕੀਤੀ ਆ, ਤੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਮੇਰੀ ਵਾਈਫ ਉੱਥੇ ਦੀ ਪੰਚਾਇਤ ਮੈਂਬਰ ਹੈ ਉਹ ਪਿੰਡ ਦੀ, ਤੇ ਆਏ ਦਿਨੀ ਉੱਥੇ ਕੋਈ ਨਾ ਕੋਈ ਵਾਰਦਾਤ ਰੋਡ ਦੇ ਉੱਤੇ ਹੁੰਦੀ ਰਹਿੰਦੀ। ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਵੀ ਇੱਥੇ ਇੱਕ ਮਰਡਰ ਵੀ ਹੋ ਗਿਆ ਸੀਗਾ, ਜਿਹੜਾ ਬਹੁਤ ਹੀ ਔਖਾ ਸੁਲਝਾਇਆ ਗਿਆ ਸੀਗਾ, ਪਰ ਪੁਲਿਸ ਨੇ ਸੁਲਝਾ ਲਿਆ ਸੀ। ਕੱਲੀ ਲੇਡੀ ਨੂੰ ਕੱਲ ਘਰੇ ਆ ਕੇ ਮਾਰ ਗਏ ਸੀ। ਅਸੀਂ ਬਹੁਤ ਵਾਰ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ, ਸੀਪੀ ਸਾਹਿਬ ਨੂੰ ਵੀ ਮਿਲੇ ਸੀਗੇ ਉਸ ਟਾਈਮ ਜਾ ਕੇ, ਸਾਰਿਆਂ ਨੂੰ ਬੇਨਤੀ ਕੀਤੀ ਸੀਗੀ ਕਿ ਇੱਧਰ ਪੁਲਿਸ ਦੀ ਗਸ਼ਤ ਵਧਾਈ ਜਾਵੇ, ਪਰ ਉਸ ਦੇ ਬਾਵਜੂਦ ਕੋਈ ਹੀਲਾ ਵਸੀਲਾ ਹੀ ਹੈ ਨਹੀਂ। ਮੈਂ ਖੁਦ ਉੱਥੇ ਕਿਸੇ ਟਾਈਮ ਰਹਿੰਦਾ ਹੁੰਦਾ ਸੀਗਾ ਜੀ। ਮੇਰਾ ਵਿਆਹ ਹੋਇਆ ਸੀਗਾ ਜੇ 15 ਦਿਨ ਹੋਏ ਸੀਗੇ ਮੇਰੇ ਵਿਆਹ ਹੋਏ ਨੂੰ, ਤੇ ਲਗਭਗ 15 ਤੋਂ 20 ਲੱਖ ਰੁਪਏ ਦੀ ਚੋਰੀ ਮੇਰੇ ਘਰੋਂ ਹੋ ਗਈ ਸੀ। ਇਹ ਹਾਲ ਹੈ ਉਧਰ ਦੇ ਏਰੀਏ ਤੇ।
ਉੱਥੇ ਮੈਂ ਸੁਣਨ ਚ ਆਇਆ, ਪਬਲਿਕ ਵੱਲੋਂ ਕਿਹਾ ਗਿਆ, ਕਹਿੰਦੇ ਵੀ ਇੱਥੇ ਜਿਹੜੇ ਕੈਮਰੇ ਵੀ ਲਾਏ ਆ, ਕਈਆਂ ਲੋਕਾਂ ਦੇ ਕੈਮਰੇ ਵੀ ਭੰਨ ਦਿੱਤੇ ਗਏ ਆ।
ਉਹ ਭਾਜੀ, ਜਿਹੜਾ ਹੁਣ ਚੋਰ ਆਊਗਾ ਚੋਰੀ ਕਰਨ, ਉਹ ਸਭ ਤੋਂ ਪਹਿਲਾਂ ਕੈਮਰਿਆਂ ਵੱਲ ਹੀ ਧਿਆਨ ਦਊਗਾ। ਜਦ ਪੁਲਿਸ ਆਪਣੀ ਪ੍ਰਸ਼ਾਸਨ ਇਹ ਚੀਜ਼ ਨੂੰ ਦੇਖੇ ਕਿ ਇਹ ਭਾਮੀਆਂ ਨੂੰ ਇਹ ਬਹੁਤ ਪਿਛੜਾ ਏਰੀਆ ਕਹਿੰਦੇ ਨੇ, ਜਦ ਕਿ ਭਾਮੀਆਂ ਦੀ ਲਗਭਗ ਆਬਾਦੀ 1 ਲੱਖ ਪਲੱਸ ਹੋਣੀ ਹੈ। 9 ਪੰਚਾਇਤਾਂ ਭਾਮੀਆਂ 'ਚ ਪੈਂਦੀਆਂ ਨੇ। ਕਿ ਪੁਲਿਸ ਪਾਰਟੀ ਨੂੰ ਪੁੱਛਿਆ ਜਾਵੇ, ਜਮਾਲਪੁਰ ਥਾਣੇ ਦੇ SHO ਨੂੰ ਪੁੱਛਿਆ ਜਾਵੇ ਜਾਂ ਸੀਪੀ ਸਾਹਿਬ ਨੂੰ ਪੁੱਛਿਆ ਜਾਵੇ ਕਿ ਇੱਥੇ ਇਹਨਾਂ ਦੀ ਕੋਈ ਗਸ਼ਤ ਹੈਗੀ ਹੈ, ਕਦੀ ਗੇੜਾ ਮਾਰਿਆ? ਪਿੱਛੇ ਵੀ ਅੱਜ ਤੋਂ 15 ਦਿਨ ਪਹਿਲਾਂ, 20 ਦਿਨ ਪਹਿਲਾਂ ਇਹੀ ਕੰਮ ਹੋਇਆ ਸੀਗਾ ਜੈਨ ਵਿਲਾ ਦੇ ਬਾਹਰ, ਤਦ ਵੀ ਮੈਂ ਆਪਣੀ ਬਾਈਟ ਦਿੱਤੀ ਸੀਗੀ, ਤਦ ਵੀ SHO ਸਾਹਿਬ ਨੂੰ ਬੇਨਤੀ ਕੀਤੀ ਸੀ। ਉਦੋਂ SHO ਪੁਰਾਣੇ ਲੱਗੇ ਹੋਏ ਸੀ, ਉਹ ਨਵੇਂ ਆ ਗਏ ਨੇ ਕਿ ਸਰ ਇਹ ਦਿੱਕਤ ਆ ਰਹੀਆਂ ਭਾਮੀਆਂ ਦੇ ਵਿੱਚ, ਪਰ ਪੁਲਿਸ ਵੱਲੋਂ ਕੋਈ ਵੀ ਇਹਦੇ ਉੱਤੇ ਐਕਸ਼ਨ ਨਹੀਂ ਚੱਕਿਆ ਜਾਂਦਾ।
ਇਹ ਇੱਕ ਕਲੋਨੀ ਦੇ ਅੰਦਰ ਕੋਈ ਵੀ ਜਿੱਦਾਂ ਸਿਕਿਉਰਿਟੀ ਸਿਸਟਮ ਜਾਂ ਕੋਈ ਗੇਟ ਜਾਂ ਕੁਛ ਇਹੋ ਜਿਹਾ ਕੋਈ ਹੈ ਨਹੀਂ, ਔਰ ਸੁਣਨ 'ਚ ਆਇਆ ਕਿ ਕਲੋਨੀਆਂ ਦੇ ਵਿੱਚੋਂ, ਇਸ ਕਲੋਨੀ ਦੇ ਵਿੱਚੋਂ ਰਸਤੇ ਹੋਰ ਵੀ ਇੱਧਰ ਉੱਧਰ ਸਾਰੇ ਪਾਸੇ ਖੁੱਲ੍ਹੀ ਆ ਕਲੋਨੀ ਦਾ ਚਾਰ ਚੁਫੇਰਿਓਂ।
ਤੁਹਾਨੂੰ ਇਹ ਦੱਸੀਏ ਜੀ, ਐਕਚੁਅਲੀ ਇਹ ਕਲੋਨੀਆਂ ਕੱਟੀਆਂ ਹੋਈਆਂ ਬਹੁਤ ਪੁਰਾਣੀਆਂ। ਪੁਰਾਣੀਆਂ ਕਲੋਨੀਆਂ ਕੱਟਣ ਦੇ ਕਾਰਨ ਇਹ ਗੇਟ ਵੀ ਆਪਾਂ ਹੀ ਲਵਾਇਆ ਸੀਗਾ ਕਿ ਭਾਈ ਜੇ ਕੋਈ ਵਹੀਕਲ ਵੁਕਲ ਇੱਦਾਂ ਕਿਸੇ ਦਾ ਚੱਕ ਕੇ ਲੈ ਕੇ ਜਾਵੇ ਤਾਂ ਉਹ ਨਾ ਲੈ ਕੇ ਜਾਵੇ। ਪਰ ਇਹਦੇ ਵਿੱਚ ਹੁਣ ਜਿਹੜੀ ਬਾਕੀ ਅੱਗੇ ਕੁਛ ਜਗ੍ਹਾ ਪਈ ਹੈ ਜਿੱਥੇ ਖੇਤੀ ਵਗੈਰਾ ਹੁੰਦੀ ਹੈ, ਉੱਥੇ ਫਿਰ ਕੋਈ ਵੀ ਬਾਊਂਡਰੀ ਕੁਛ ਵੀ ਹੈ ਨਹੀਂ, ਉੱਥੇ ਕੁਛ ਵੀ ਨਹੀਂ।
ਪਰ ਮਹੱਲੇ ਵੱਲੋਂ ਕਿਹਾ ਜਾ ਰਿਹਾ ਕਿ ਪਿੱਛੇ ਝੁੱਗੀਆਂ ਵੀ ਹੈਗੀਆਂ, ਝੁੱਗੀਆਂ ਦੇ ਵਿੱਚੋਂ ਵੀ ਰਾਸਤਾ ਕੱਢਿਆ ਹੋਇਆ ਵਾ।
ਹਾਂਜੀ, ਹੈਗੀਆਂ ਜੀ ਝੁੱਗੀਆਂ। ਕੱਢਿਆ ਹੋਇਆ ਜੀ, ਬਿਲਕੁਲ ਕੱਢਿਆ ਹੋਇਆ। ਉੱਥੇ ਨਸ਼ੇੜੀ ਵੀ ਆਉਂਦੇ ਆ, ਚਿੱਟੇ ਵਾਲੇ ਵੀ ਆਉਂਦੇ ਨੇ ਜੀ, ਮੁੰਡੇ ਕੁੜੀਆਂ ਆਸ਼ਕੀ ਕਰਨ ਵੀ ਆਉਂਦੇ ਜੀ। ਅਸੀਂ ਇੰਨੀ ਵਾਰ ਬੇਨਤੀ ਕੀਤੀ ਹੈ, ਸਾਡੀ ਕਿਸੇ ਨੇ ਬੇਨਤੀ ਸੁਣੀ ਨਹੀਂ ਹੈ।
ਤੇ ਹੁਣ ਤੁਹਾਡੇ ਵੱਲੋਂ ਕੀ ਮੰਗ ਕੀਤੀ ਜਾ ਰਹੀ?
ਮੇਰੀ ਮੰਗ ਸੀਪੀ ਸਾਹਿਬ ਨੂੰ ਇੱਕ ਹੀ ਹੈ ਜੀ, ਦੇਖੋ ਭਾਮੀਆਂ ਅੱਜ ਦੀ ਡੇਟ ਦੇ ਵਿੱਚ ਬਹੁਤ ਡਿਵੈਲਪ ਹੈ, 9 ਪੰਚਾਇਤਾਂ ਪੈਂਦੀਆਂ ਨੇ ਇਹਨਾਂ ਦੀਆਂ। 9 ਪੰਚਾਇਤਾਂ ਦੇ ਵਿੱਚ ਲਗਭਗ 1 ਲੱਖ ਤੋਂ ਪਲੱਸ ਬੰਦਾ ਰਹਿੰਦਾ ਹੈ। ਇਹ ਸਾਰਾ ਪੂਰਵਾਂਚਲੀ ਸਮਾਜ ਦਾ ਰਹਿੰਦਾ ਹੈ। ਜਿਹੜੇ ਵਿਚਾਰੇ ਸ਼ਾਮੀ ਡਿਊਟੀ ਤੋਂ ਆਉਂਦੇ ਆ, ਉਹਨਾਂ ਨਾਲ ਲੁੱਟ ਖੋਹ ਹੁੰਦੀ ਹੈ, ਕਿੰਨੀਆਂ ਚੋਰੀਆਂ ਹੁੰਦੀਆਂ ਨੇ, ਮਰਡਰ ਹੁੰਦੇ ਨੇ ਇੱਥੇ। ਕੀ ਕਹਿੰਦੇ ਆ, ਕਈ ਵਾਰ ਮੁੰਡੇ ਅਸੀਂ ਇੱਥੇ ਨਸ਼ਾ ਕਰਦੇ, ਚਿੱਟਾ ਪੀਂਦੇ ਵੀ ਫੜੇ ਆ ਤੇ ਉੱਥੋਂ ਭਜਾਏ।
ਠੀਕ।